ਖਾਂਦੀ ਨਹੀਂ ਹੱਸਦੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਜਿੱਦਾਂ ਕਿ ਕੱਲ ਪਰਮਵੀਰ ਨੇ ਕਿਹਾ ਸੀਗਾ ਮੇਰੀ ਫਰੈਂਡ ਦਾ ਫੋਨ ਆਇਆ ਆਉਣ ਦਾ, ਤੇ ਅੱਜ ਦੇਖੋ ਮੇਰੀਆਂ ਫਰੈਂਡਸ ਆਈਆਂ।
ਆਹ ਤੈਨੇ ਰੱਖਿਆ ਛਕੋ।
ਪਹਿਲਾਂ ਵੀ ਵੀਡੀਓ 'ਚ ਦੇਖੇ ਹੋਣੇ ਆ।
ਖਾਣੀ ਮੈਨੂੰ
ਪਹਿਲਾਂ ਇਹਨਾਂ ਨੂੰ ਪਿਲਾ ਲਿਆ ਸੀ ਚਾਹ। ਆਇਆਂ ਨੂੰ ਤਾਂ ਇਹਨਾਂ ਨੂੰ ਹੋ ਗਿਆ ਘੰਟਾ ਕੁ, ਪਰ ਇਹਨੂੰ ਖਾਹਿਸ਼ ਨਹੀਂ ਸੀ ਚਾਹ ਦੀ, ਕਿਉਂਕਿ ਇਹਦਾ ਫਰੈਂਡ ਸਰਕਲ ਇੱਦਾਂ ਹੀ ਹੁੰਦਾ ਆ, ਜਦੋਂ ਇਹਨਾਂ ਨੇ ਕਹਿਣਾ ਸੀ ਉਦੋਂ ਚਾਹ ਬਣਨੀ ਸੀ।
ਉਹਦੇ ਬਾਰੇ
ਹਾਂਜੀ, ਕਿੱਦਾਂ ਦਾ ਲੱਗਦਾ ਤੁਹਾਨੂੰ ਸਾਡੇ ਘਰ ਆ ਕੇ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ।
ਵਧੀਆ।
ਠੀਕ ਹੈ ਜੀ, ਤੁਹਾਡਾ ਵਧੀਆ ਸੀ, ਆਪੇ ਵਧੀਆ ਆ।
ਤੁਸੀਂ ਦੱਸੋ। ਹੂੰ
ਸਹੀ ਆ।
ਪਹਿਲਾਂ ਇੱਕ ਦਿਨ ਆਏ ਸੀ, ਉਦੋਂ ਵੀ ਸਾਡੇ ਲ- ਵਿਆਹ ਹੋ ਕੇ ਹਟੇ ਸੀ, ਲੱਡੂ ਸੀ, ਤੇ ਇਹਨਾਂ ਦੇ ਕਰਮਾਂ ਨੂੰ ਅੱਜ ਫੇਰ ਸਾਡੇ ਲੱਡੂ ਆ।
ਹੂੰ ਅੱਜ ਅਸੀਂ ਫੇਰ ਲੱਡੂ ਖਾਂਦੇ ਆ।
ਮੈਂ ਵੀ ਜਦੋਂ ਲੱਡੂ ਆਏ ਸੀ ਤਾਂ ਤੁਹਾਨੂੰ ਯਾਦ ਕੀਤਾ ਸੀ।
ਹੂੰ
ਨਹੀਂ, ਸਾਡੇ ਆ ਮਹਿਮਾਨ ਜਿਹੜੇ ਆ ਨਾ, ਲੱਡੂਆਂ ਦੇ ਬਹੁਤ ਸ਼ੌਕੀਨ ਆ, ਇਸ ਕਰਕੇ ਤੁਹਾਡੇ ਪਹਿਲੇ ਆ ਜਾਂਦੇ ਆ ਐਡਵਾਂਸ ਦੇ ਵਿੱਚ।
ਲੱਡੂ ਸਵਾਦ ਸੀ ਉਦਣ ਵੀ।
ਇਹ ਘਰ ਦੇ ਬਣੇ ਹੋਏ ਆ।
ਹੂੰ ਉਦਾਂ ਨਹੀਂ ਸਵਾਦ ਹੁੰਦੇ।
ਹੂੰ।
ਕਈ ਆਉਂਦੇ ਨਾ ਪੁਰਾਣੇ ਬਾਜ਼ਾਰੋਂ ਖਰੀਦ ਕੇ ਲੈ ਆਉਂਦੇ, ਉਹ ਨਹੀਂ ਸਵਾਦ ਹੁੰਦੇ, ਪੱਥਰ ਜਿਹੇ।
ਵੀ ਯਾਰ ਲੱਡੂ ਲਿਆਉਣੇ ਆ।
ਨਹੀਂ, ਸਹੀ ਆ, ਟੇਸਟੀ ਆ ਵੈਸੇ ਵੀ।
ਬਿਲਕੁਲ। ਐਤਕੀ ਪਿੰਨੀਆਂ ਨਹੀਂ ਬਣਾਈਆਂ? ਹੂੰ
ਪਿੰਨੀਆਂ ਬਣਾਉਣ ਦਾ ਹੀ ਚਾਅ ਹੁੰਦਾ ਆ ਨਿਆਣਿਆਂ ਨੂੰ, ਖਾਣੀਆਂ ਮੈਨੂੰ ਪੈਂਦੀਆਂ, ਮੇਰਾ ਵੱਧ ਜਾਂਦਾ ਬੀਪੀ।
ਹੂੰ ਖਾਂਦਾ ਕੋਈ ਨਹੀਂ। ਹੂੰ ਹੂੰ
ਪਹਿਲਾਂ ਪੰਜੀਰੀ ਪੰਜੂਰੀ ਇੱਕ ਦੋ ਵਾਰ ਬਣਾ ਲਈ।
ਆਪ ਸਟੀਲ ਦੇ ਗਲਾਸ 'ਚ ਲਈਓ, ਠੰਡੀ ਨਾ ਹੋ ਜਾਵੇ ਛੇਤੀ।
ਮੈਂ ਸਟੀਲ ਦੇ 'ਚ ਪੀਂਦੀ ਆ। ਨਹੀਂ ਨਹੀਂ, ਮੈਨੂੰ ਆਦਤ ਹੀ ਆ।
ਹੂੰ ਹੂੰ
ਸਾਡੇ ਦਾ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਪਤਾ ਵੀ ਸਟੀਲ ਦੇ ਗਲਾਸ 'ਚ ਪੀਂਦੀ ਆ।
ਹੂੰ ਜਾਣੀ ਜਿੱਦਣ ਤੂੰ ਮੇਰੇ ਆਣਾ ਮੈਂ ਇਹ ਚ ਪਾਵਾਂ
ਆਲਰੇਡੀ ਪਾ ਕੇ ਲੈ ਕੇ ਆਉਂਦੇ ਹੁੰਦੇ।
ਹਾਂ,
ਆਣਾ ਕਿੱਦਣ ਉੱਧਰ ਤੂੰ?
ਮੇਰਾ ਕੁਛ ਨਹੀਂ ਪਤਾ,
ਤੇਰਾ ਕੋਈ ਸੱਚੀ ਨਹੀਂ ਪਤਾ।
ਮੇਰਾ ਜੇ ਮੂਡ ਬਣ ਗਿਆ ਉਦਣ ਆ ਹੀ ਜਾਣਾ।
ਨਹੀਂ, ਸੱਚੀ ਆਇਓ ਯਾਰ।
ਆਉਂਗੇ। ਨੰਗੇ ਤਾਂ ਕਈ ਵਾਰ ਆ ਵੀ ਜਦੋਂ ਜਾਈਦਾ ਕਾਹਲੀ ਕਾਹਲੀ ਦਾ ਕੰਮ ਹੁੰਦਾ।
ਹੂੰ ਹੂੰ ਆਹੋ, ਫਿਰ ਬੰਦੇ ਕੋਲ ਥੋੜਾ ਟਾਈਮ ਹੋਵੇ ਫੇਰ ਹੀ ਆ ਹਨਾ।
ਸਹੀ ਆ।
ਹੂੰ
ਹੂੰ ਖਾ ਲਾ ਰੈਨੂੰ, ਤੇਰਾ ਵੀ ਆਣੇ ਇੱਧਰ ਤੁਹਾਡੇ ਵੱਲ ਨੂੰ।
ਮੈਨੂੰ
ਹੂੰ
ਅਸੀਂ ਜਿੱਥੇ ਆਏ ਹੋਏ ਆ ਥੋੜੀ ਤਿਆਰ ਕਰ ਲਓ।
ਖੁਸ਼ ਬਹੁਤ ਖੁਸ਼ੀ ਹੁੰਦੀ ਆ।
ਸਾਨੂੰ ਵੀ ਬਹੁਤ ਚੰਗਾ ਲੱਗਦਾ, ਅਸੀਂ ਤਾਂ ਹੀ ਆ ਜਾਈਦਾ ਇੱਧਰ ਨੂੰ।
ਹੂੰ। ਖਾਧਾ ਕੁਛ?
ਸਾਰੇ ਰਿਸ਼ਤਿਆਂ ਤੋਂ ਉੱਤੇ ਹੈਗਾ ਦੋਸਤੀ ਦਾ ਰਿਸ਼ਤਾ, ਹਨਾ।
ਹੂੰ
ਬਹੁਤ ਖੁਸ਼ੀ ਹੁੰਦੀ ਹੈ ਮੈਨੂੰ ਜਦੋਂ ਇਹ ਆਉਂਦੇ ਆ।
ਹੂੰ
ਤੁਸੀਂ ਵੀ ਕਮੈਂਟ ਕਰਕੇ ਮੈਨੂੰ ਦੱਸਿਓ ਕੌਣ ਕੌਣ ਤੁਹਾਡੇ ਜਿਹੜੇ ਨਾਲ ਪੜ੍ਹਨ ਵਾਲੇ ਤੁਹਾਡੇ ਕਲਾਸ ਪਹਿਲਾਂ ਤੁਹਾਨੂੰ ਮਿਲਦੇ ਆ, ਹਨਾ।
ਹੂੰ
ਇਹ ਇੱਕ ਰਿਸ਼ਤਾ ਆ। ਇੱਕ ਇਸ ਰਿਸ਼ਤੇ ਦੀ ਹੋਰ ਖਾਸੀਅਤ ਪਤਾ ਕੀ ਆ? ਇਹ ਰਿਸ਼ਤਾ ਕਦੀ ਬੁੱਢਾ ਨਹੀਂ ਹੁੰਦਾ, ਹਨਾ।
ਹੂੰ
ਸਾਡੀ ਹੁਣ ਏਜ ਪੰਤਾਲੀ ਪੰਜਾਹ ਦੇ ਹੋ ਗਈ ਹੈ ਨਾ, ਹੋ ਗਈ ਹੈ ਨਾ।
ਹੋ ਗਈ, ਹੋ ਗਈ।
ਤੇ ਅਸੀਂ ਇੱਕ ਦੂਜੇ ਨੂੰ ਪਤਾ ਕੀ, ਜੇ ਕਿਸੇ ਨਾਲ ਗੱਲ ਕਰਨੀ, ਮੇਰੇ ਨਾਲ ਕੁੜੀ ਪੜ੍ਹਦੀ ਸੀ, ਇਹ ਵੀ ਕਹੋ ਮੇਰੇ ਨਾਲ ਕੁੜੀ ਪੜ੍ਹਦੀ ਸੀ, ਹੈ ਨਾ।
ਹੂੰ, ਪੜ੍ਹਦੀ ਸੀ, ਪੜ੍ਹਦੀ ਸੀ। ਹੂੰ।
ਸੁਣਨ ਵਾਲਾ ਕਹਿ ਦਿੰਦਾ ਆ ਇਹ ਕੁ- ਮੈਂ ਜੇ ਹੁਣ ਗੱਲ ਕਰਾਂ, ਜੇ ਇਹ ਗੱਲ ਇਹਨੂੰ ਕਹੋ ਕੁੜੀ ਆ ਇਹ, ਹਨਾ। ਤੇ
ਆਪਾਂ ਤਾਂ ਇੱਦਾਂ ਹੀ ਕਹਿਣਾ,
ਹਰ ਕੋਈ ਇੱਦਾਂ ਹੀ ਕਹਿੰਦਾ ਆ, ਜੇ ਕੋਈ ਮੁੰਡਾ ਹੈ, ਕੋਈ ਸਿਆਣਾ ਵੀ ਹੋ ਜਾਵੇ, ਉਹ ਵੀ ਇੱਦਾਂ ਹੀ ਕਹੂਗਾ।
ਹੂੰ।
ਹੁਣ
ਮੇਰੇ ਨਾਲ ਮੁੰਡਾ ਪੜ੍ਹਦਾ ਸੀ।
ਪੜ੍ਹਦਾ ਸੀ, ਹਾਂ।
ਹੁਣ ਮੈਨੂੰ ਨਾ ਜਦੋਂ ਆਪਣੇ ਤੇ ਬੀਤਦੀ ਹੈ ਫਿਰ ਪਤਾ ਲੱਗਦਾ। ਹੁਣ ਮੈਨੂੰ ਆਪਣੇ ਡੈਡੀ ਦੀਆਂ ਗੱਲਾਂ ਯਾਦ ਆਉਂਦੀਆਂ।
ਹੂੰ।
ਮੇਰੇ ਡੈਡੀ ਦੁਬਈ ਸੀਗੇ ਤੇ ਉਹਨਾਂ ਨੇ ਉੱਥੋਂ ਜੇ ਕੋਈ ਸਾਡੇ ਲਈ ਸਮਾਨ ਭੇਜਣਾ ਨਾ, ਤੇ ਚਿੱਠੀ ਹੁੰਦੀ, ਚਿੱਠੀ 'ਚ ਕਹਿਣਾ ਫਲਾਨੇ ਪਿੰਡ ਦਾ ਮੁੰਡਾ ਆ, ਉੱਥੋਂ ਜਾ ਕੇ ਤੁਸੀਂ ਸਮਾਨ ਲੈ ਆਓ।
ਹੂੰ। ਹੂੰ। ਹੂੰ।
ਤੇ ਜਦੋਂ ਸਮਾਨ ਲੈਣ ਜਾਣਾ ਤੇ ਦਾੜੀ ਚਿੱਟੀ ਹੋਣੀ, ਸਿਆਣਾ ਹੋਣਾ, ਤੇ ਮੇਰੀ ਮੰਮੀ ਨੇ ਕਹਿਣਾ ਉਹ ਮੁੰਡਾ ਆ ਦੱਸ ਹੈਂ।
ਹੂੰ।
ਡੈਡੀ ਨੇ ਕਹਿਣਾ ਮੇਰੇ ਨਾਲ ਮੁੰਡਾ ਫਲਾਨੇ ਪਿੰਡ ਦਾ ਕੰਮ ਕਰਦਾ। ਹੁਣ ਉਹੀ ਹਾਲ ਸਾਡਾ ਆ,
ਬਿਲਕੁਲ।
ਅਸੀਂ ਇੱਦਾਂ ਹੀ ਕਹੀਦਾ ਮੇਰੇ ਨਾਲ ਕੁੜੀ ਪੜ੍ਹਦੀ ਸੀ, ਨਿਆਣੇ ਹੱਸਦੇ ਆ।
ਸਹੀ ਆ। ਉਹਨੂੰ ਮਤਲਬ ਐਜ਼ ਆ ਮੁੰਡਾ, ਐਜ਼ ਆ ਕੁੜੀ ਦੇ ਨਾਲ
ਠੀਕ ਆ ਗੱਲ।
ਹਾਂ।
ਹੀ ਰਿਸ਼ਤਾ ਬਣਿਆ ਰਹਿੰਦਾ ਆ।
ਹੂੰ।
ਉਹਨੂੰ ਨਹੀਂ ਕਹੇਂਗੇ ਕਿ ਹਾਂ।
ਆਪਣੀ ਸੈਲਫ ਰਿਸਪੈਕਟ ਕਰੋ, ਆਪਣੇ
ਬਿਲਕੁਲ।
ਹੂੰ, ਬਿਲਕੁਲ ਬਿਲਕੁਲ।
ਆਪ ਨੂੰ ਹਮੇਸ਼ਾ ਵਧੀਆ ਰੱਖੋ।
ਹੂੰ।
ਚਾਹ ਪੀਓ ਤਾਂ। ਹੋਰ ਦੱਸੋ ਕੀ ਸੇਵਾ ਕਰੀਏ?
ਬਸ ਹੁਣ ਹੋਰ ਕੀ ਰਹਿ ਗਿਆ ਬਈ? ਹੁਣ ਲੱਡੂ ਛਕ ਲਏ ਆ। ਹੂੰ।
ਖੇਤਾਂ ਦੀ ਤਿਆਰੀ।
ਖੇਤਾਂ ਦੀ ਤਿਆਰੀ, ਸਾਗ ਤੋੜਾਂਗੇ ਅਸੀਂ।
ਤੋੜੋ।
ਰੇਨੂ ਨੂੰ ਵੀ ਬਹੁਤ ਚਾਅ ਚੜ੍ਹਦਾ ਤੁਹਾਡਾ ਸਾਗ ਤੋੜਨ ਦਾ।
ਹਾਂ ਬਿਲਕੁਲ।
ਰੇਨੂ ਦੇਖ ਲਾ।
Thank you ਜੀ।
ਅੱਗੇ ਮੈਨੂੰ ਮਤਲਬ ਸਾਗ ਦੀ ਬਿਲਕੁਲ ਪਹਿਚਾਣ ਨਹੀਂ ਥੀ,
ਮੈਂ
ਹੁਣ ਇਹਨੂੰ ਇਹਦੀ ਪਹਿਚਾਣ ਆ।
ਠੀਕ ਆ, ਨਾ ਬਣਾਉਣਾ ਆਉਂਦਾ,
ਹੂੰ।
ਕੌਣ ਕੌਣ ਕੈਮਰਾ?
ਠੀਕ ਹੈ। ਪਰ ਹੁਣ ਜਿੱਦਾਂ ਕਹਿ ਲਓ ਕਿ ਆਪਾਂ ਜਦੋਂ ਦੇ ਇਹਨਾਂ ਦੇ ਨਾਲ ਜੁੜੇ ਹੋਏ ਆ ਨਾ, ਹਰ ਕਿਤੇ ਵੀ ਜਾਓ, ਯਾਨੀ ਜਿੱਥੇ ਕਿਤੇ ਉਹ ਸਾਗ ਦੀ ਦੰਦਲ ਲੱਗੀ ਹੁੰਦੀ, ਹਾਏ ਦੰਦਲ, ਭਾਵੇਂ ਉਹ ਕਿਸੇ ਦੀ ਵੀ ਹੈ, ਤੋੜਨੀ ਨਹੀਂ ਤੋੜਨੀ ਉਹ ਨਹੀਂ ਪਤਾ, ਬਟ ਉਹ ਦੇਖਣੀ ਜ਼ਰੂਰ ਆ, ਹਾਏ ਆਹ ਇੱਦਾਂ ਰਹਿ ਗਈ ਸਭ ਤੋਂ ਬਿਨਾਂ
ਹੂੰ। ਹੂੰ। ਅਸੀਂ ਕਹਿੰਦੇ ਹਾਏ ਗੰਦਲ। ਹਾਂ। ਹੂੰ।
ਦੇਖੋ ਜੀ, ਸਾਗ ਤੋੜਨਾ ਸਿਖਾ ਦਿੱਤਾ ਮੇਰੀ ਫਰੈਂਡ ਨੇ ਸ਼ਹਿਰੀ ਲੋਕਾਂ ਨੂੰ।
ਤੋੜੇ, ਪਰ ਲੇਕਿਨ ਮਜ਼ਾ ਬੜਾ ਆਉਂਦਾ ਸਾਨੂੰ।
ਹੋਰ ਇਹਨਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ, ਮੈਂ ਇਹਨਾਂ ਨੂੰ ਬਹੁਤ ਕੁਝ ਸਿਖਾਇਆ। ਠੀਕ ਹੈ।
ਇਹੀ ਹੁੰਦਾ।
ਪਰ ਇੱਥੇ ਸਾਨੂੰ ਇੱਦਾਂ ਲੱਗਦਾ ਕਿ ਅਸੀਂ ਕੋਈ ਸ਼ਹਿਰੀ ਨਹੀਂ ਆ। ਜਦੋਂ ਅਸੀਂ ਇੱਥੇ ਆਉਂਦੇ ਹਾਂ, ਸਾਨੂੰ ਜਾ ਕੇ ਖੇਤਾਂ 'ਚ ਇੰਨਾ ਵਧੀਆ ਲੱਗਦਾ, ਤੋੜੋ, ਲੈ ਕੇ ਜਾਓ, ਬਣਾਓ ਤੇ ਘਰ ਦਾ ਸਾਗ
ਹਾਂ ਹਾਂ।
ਬਹੁਤ ਬਹੁਤ thank you ਜੀ।
ਹੋਰ ਹੋਰ ਦਰਅਸਲ ਵੀ ਕੀ ਸਾਗ ਸੂਗ ਤਾਂ ਐਵੇਂ ਹੀ ਆ, ਚਲੋ ਮਿਲ ਹੋ ਜਾਂਦਾ,
ਬਹੁਤ ਅੱਛਾ।
ਬਹਾਨੇ ਹੀ ਬਹਾਨੇ, ਮੈਂ ਤਾਂ ਆਪੇ ਕਹਿੰਦੀ।
ਉਹ ਮਿਲ ਹੋ ਜਾਂਦਾ। ਸਾਗ ਦਾ ਕੀ ਆ, ਉੱਥੇ ਅਸੀਂ ਮੁੱਲ ਲੈ ਕੇ ਵੀ ਬਣਾ ਲੈਣਾ, ਹਨਾ।
ਕੱਲ ਪਤਾ ਕੀ ਹੋਇਆ? ਕੱਲ ਪਹਿਲਾਂ ਇਹਨਾਂ ਨੇ ਆਉਣਾ ਸੀਗਾ, ਅਸੀਂ ਲਾ ਲਿਆ ਹਰੇ ਨੂੰ ਪਾਣੀ, ਤੇ ਇਹਦੇ ਪਾਪਾ ਕਹਿੰਦੇ ਪਾਣੀ ਦਾ।
ਹੂੰ। ਹੂੰ।
ਮੈਂ ਕਿਹਾ ਤੂੰ ਛੱਡ ਪਰੇ, ਉਹ ਤਾਂ ਮੈਂ ਤੇਰਾ ਫੋਨ ਆਇਆ ਕਰਕੇ ਮੈਂ ਕਿਹਾ ਪਾਣੀ ਮੈਂ ਦੱਸਣਾ ਥੋੜਾ ਸੀ।
ਹੂੰ। ਨਹੀਂ ਤਾਂ ਆਈ ਜਾਣਾ ਸੀ ਅਸੀਂ।
ਆਈ ਜਾਣ, ਮੈਂ ਕਿਹਾ ਤੂੰ ਆ ਲੈਣ ਆ ਲੈਣ ਦੋ ਤਾਂ ਤੁਸੀਂ ਹਨਾ ਵੀ ਸਾਗ ਦਾ ਤਾਂ ਮੈਂ ਕਿਹਾ ਬਹਾਨਾ ਹੀ ਆ, ਸਾਡੇ ਕੋਲ ਕਣਕ 'ਚ ਸਾਗ ਬਹੁਤ ਹੋਇਆ, ਕਹਿੰਦੇ ਉੱਥੋਂ ਤੋੜ ਜਾਵਾਂਗੇ।
ਹਾਂ। ਹੂੰ। ਹਾਂ, ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਅਸੀਂ ਕੱਲ੍ਹ ਨੂੰ ਚੱਲ ਜਾਂਗੇ।
ਸਹੀ ਹੈ।
ਬਹਾਨੇ ਬਣੇ ਹੋ ਆ ਜੀ।
ਬਿਲਕੁਲ ਬਿਲਕੁਲ।
ਅੱਗੇ ਬਹੁਤ ਵਾਰੀ ਵੀਡੀਓ 'ਚ ਗੱਲ ਕਰਦੀ ਹੁੰਦੀ, ਕੋਈ ਦਿਨ ਤਿਉਹਾਰ ਆ ਜਾਂ ਕਿਸੇ ਨੂੰ ਮਿਲਣ ਦੇ ਬਹਾਨੇ ਹੁੰਦੇ ਆ, ਕੋਈ ਨਹੀਂ ਕਿਸੇ ਦੇ ਆਉਂਦਾ ਜਾਂਦਾ।
ਬਹਾਨੇ ਆ। ਉੱਥੇ ਸਾਗ ਕੀ ਆ ਨੂੰ ਉੱਥੇ ਜੇ ਮੁੱਲ ਲੈ ਕੇ ਵੀ ਅਸੀਂ ਬਣਾ ਲੈਣਾ, ਪਰ ਜਿਹੜਾ ਮਿਲਣਾ ਮਿਲਾਉਣਾ ਥੋੜੀ ਨਾ ਹੋਣਾ।
ਹੂੰ ਮੁੱਲ ਸਾਰਾ ਕੁਝ ਮਿਲਦਾ, ਮੁੱਲ ਸਾਰਾ ਕੁਝ ਮਿਲਦਾ ਹੈ ਹਨਾ।
ਹਾਂ ਬਿਲਕੁਲ।
ਪਰ ਨਹੀਂ, ਇੱਥੇ ਆ ਕੇ ਜਿਹੜਾ ਆਪਣੇ ਆਪ ਖੇਤਾਂ ਤੋਂ ਤੋੜਨਾ, ਉਹਦਾ ਕੁਛ ਮਜ਼ਾ ਹੀ ਅਲੱਗ ਆ।
ਤੋੜਨਾ ਉਹਦਾ ਮਜ਼ਾ ਹੀ ਹੋਰੇ ਆ।
ਮੈਂ ਪਰਸੋਂ ਤੋੜਦੀ ਸੀਗੀ ਉਦੋਂ, ਮੈਂ ਕਿਹਾ ਹਾਏ, ਮੈਂ ਕਿਹਾ ਸਾਗ ਨਿਸਰ ਜਾ।
ਤੁਹਾਡੀ ਵੀਡੀਓ ਦੇਖ ਕੇ ਤਾਂ ਸਾਡਾ ਮਨ ਹੋਣ ਲੱਗਿਆ ਕੁਝ ਹੋਣ ਸਾਨੂੰ।
ਕੀ ਛੇਤੀ ਛੇਤੀ ਬਾਹਰ
ਦੇਖੋ ਜੀ, ਸਾਡੀ ਵੀਡੀਓ ਦੇਖ ਕੇ ਇਹਨਾਂ ਦੇ ਮਨ ਹੋਣ ਲੱਗ ਪਿਆ ਵੀ ਸਾਗ ਇਹ ਤੋੜ ਲਏ, ਅਸੀਂ ਰਹਿ ਗਏ।
ਰਹਿ ਗਏ।
ਮੈਨੂੰ ਮੈਨੂੰ ਇਹ ਹੁੰਦਾ ਵੀ ਹਾਏ ਖਰਾਬ ਨਾ ਚੀਜ਼ ਜਾਵੇ,
ਮੈਂ ਇਹਨਾਂ ਨੂੰ ਤਿੰਨ ਚਾਰ ਵਾਰ ਕਿਹਾ, ਕਾਲ ਕਰੋ ਉਹਨਾਂ ਨੂੰ, ਉਹਨਾਂ ਨੂੰ ਕਾਲ ਕਰੋ।
ਇਹਨੇ ਚੇਤਾ ਕਰਾਇਆ ਮੈਨੂੰ, ਕਹਿੰਦੇ ਫੋਨ ਕਰੋ ਉਹਨਾਂ ਨੂੰ ਸਾਗ ਲਈ। ਮੈਂ ਕਿਹਾ ਕਰਦੇ ਆ।
ਨਿਸਰ ਜਾਣਾ ਆ, ਨਿਸਰ ਜਾਣਾ।
ਹੂੰ, ਪੱਕ ਜਾਣਾ।
ਮੈਂ ਕਹਿੰਦੀ ਮੂੰਹ ਪੈ ਜਾਵੇ ਹਨਾ, ਨਾਲੇ ਵੀ ਗਾਹਾਂ ਹੋਰ ਹੋ ਜਾਊਗਾ।
ਹੂੰ।
ਬਿਲਕੁਲ।
ਉਦੋਂ ਮੈਂ ਤੋੜ
ਇੱਕ ਰਸਤੇ 'ਚ ਕੀ ਨਾ ਸ਼ਲਗਮ ਮੈਨੇ ਪੱਟ ਕੇ ਸੁੱਟੀ ਹੋਈ ਸੀ। ਮੈਂ ਕਿਹਾ ਇਦਾਂ ਕਿਸੇ ਨੂੰ ਦੇ ਦਿਆ ਕਰਨ ਤਾਂ ਇਹ ਲੋਕ ਕਈ ਉਦੋਂ ਸੁੱਟੇ ਪੱਟ ਪੁੱਟ ਕੇ ਤਾਂ ਖਾਏ ਜਾਂਦੇ ਆ।
ਆਹਾ ਨਹੀਂ, ਪਸ਼ੂ ਪਸ਼ੂਆਂ ਨੂੰ ਪਾ ਦਿੰਦੇ ਜੇ ਪੱਕ ਜਾਂਦੇ ਆ ਤਾਂ ਸਿੱਟਣੇ ਕਾਹਨੂੰ ਆ।
ਹੂੰ ਹੂੰ। ਕਈ ਕਰਦੇ ਆ ਏਦਾਂ ਹੀ।
ਹੂੰ ਹੂੰ
ਚਲੋ।
ਤੋੜੀਏ ਫਿਰ ਸਾਗ?
ਚਲੋ ਜੀ, ਚਲੋ।
ਚਲੋ ਜੀ, ਚਲੋ ਜੀ, ਸਾਗ ਤੋੜੀਏ।
ਹੋਰ ਖੇਤਾਂ ਵੱਲ।
ਸਾਡੇ ਕੋਲ ਜਾਂ Pooni house ਆ ਜਾਂ ਪੂਨੀ ਖੇਤ ਆ।
ਕੱਲ ਮੈਂ ਰੇਨੂ ਨੂੰ ਥੋੜਾ ਛੇੜਿਆ।
ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ, ਆ ਜਾ।
ਮੈਂ ਰੇਨੂ ਨੂੰ ਬਹੁਤ ਭਾਰ ਕੇ ਤੇ ਉੱਪਰ ਲਿਆ ਨਹੀਂ ਸਕਦੇ ਆਪਣੇ ਆਪ ਨੂੰ।
ਇਹ ਤਾਂ ਬੰਨ ਗਿਆ।
ਅੰਦਰ ਵੀ ਵੇਖੀ ਤੁਹਾਨੂੰ।
ਨਹੀਂ ਬੰਨਣ ਦੀ ਤਾਂ ਕੋਈ ਗੱਲ ਨਹੀਂ।
ਹੂੰ। ਏਦਾਂ
ਨਹੀਂ ਨਹੀਂ,
ਆਪਾਂ ਤੋੜਨਾ ਕਿੱਧਰੋਂ ਆ?
ਤੋੜਨ ਨੂੰ ਬਸ ਵੀ ਹੈਗਾ।
ਨੰਗੇ ਹੀ ਹੋ ਜਾਣਾ।
ਹਾਂ,
ਨੰਗੇ ਹੀ ਹੋ ਜਾਣਾ।
ਹਾਂਜੀ, ਨੰਗ ਹੋ ਜਾਣਾ ਇਹਦੇ ਵਿੱਚੋਂ।
ਆ ਆ ਤਾਂ ਲਾਤਾ ਮੋਰਚਾ ਉੱਤੋਂ ਸੂਰਾਂ ਤੋਂ,
ਇਹ ਦਰਅਸਲ ਜਦੋਂ ਚਮਕਦਾ ਫਿਰ ਉਹ ਡਰੂਗੇ ਨਾ।
ਹੂੰ, ਹਾਂਜੀ, ਰਾਤ ਨੂੰ ਚਮਕਦਾ ਆ।
ਇਹ ਸੂਰਾਂ ਤੋਂ ਲਾਇਆ, ਉਹ ਪਿਆਜ਼ਾਂ ਨੂੰ ਵੀ ਲਾਤਾ। ਆਹ ਦੇਖ ਪਾਲਕ ਦਾ ਹਾਲ,
ਓ ਹੋ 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 ਹੋ, ਸਾਰੀ ਬੱਟੇ ਹੀ ਖਰਾਬ ਕਰਤੀ।
ਇਹ ਸੂਰਾਂ ਨੇ ਤਾਂ ਪੁੱਛ ਨਾ, ਬਹੁਤ ਬੁਰਾ ਹਾਲ ਕੀਤਾ ਪਿਆ ਆ।
ਹੂੰ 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 ਹੂੰ।
ਆਹ ਦੇਖੋ, ਆ ਵੀ ਸਾਰਾ ਉਹਨੀ ਕੀਤਾ ਆ, ਪੂਰਾ ਖਿਲਾਰਿਆ ਪਿਆ।
ਆ ਹੁਣ ਤਾਂ ਹੀ ਬੰਨ ਆ ਢੇਰ ਵੀ ਸਾਰਾ ਫਰੋਲਿਆ ਪਿਆ ਉਹਨੇ।
ਹੂੰ। ਪਰ ਫਿਰ ਬੜਾ ਦੁੱਖ ਜਿਹਾ ਲੱਗਦਾ ਨਾ, ਚੀਜ਼ ਸਾਰੀ ਖਰਾਬ ਹੁੰਦੀ ਹੈ।
ਦੁੱਖ ਲੱਗਦਾ ਹੀ ਆ।
ਆਹ ਕੀ ਹੈ, ਪਿਆਜ਼ ਕਿ ਲਸਣ?
ਲਸਣ ਉਧਰ ਵੀ ਜਾਂਦੇ ਆ ਜਿਹੜੇ ਵੱਡੇ ਆ ਹਰਾ।
ਅੱਛਾ, ਹਾਂ, ਇੱਧਰ ਹਰਾ ਹੈ, ਖਰਾਬ ਹੋਊਗਾ ਫਿਰ ਹਨਾ।
ਹੁਣ ਹੈਗਾ ਆ ਸਾਗ ਤਰਸਾਵੇਂ ਦਾ ਹੀ।
ਹਾਂ। ਰੇਨੂ ਨੂੰ ਫੋਨ ਆ ਗਿਆ ਕੋਈ। ਇਹਨਾਂ ਦੀ ਨੇਚਰ ਵੀ ਬਹੁਤ ਗੁੱਡ ਆ, ਬਹੁਤ ਚੰਗੇ ਆ, ਮੇਰੀ ਬੜੀ ਬਹੁਤ ਬਣਦੀ ਇਹਨਾਂ ਦੇ ਨਾਲ।
ਇਹ ਚੰਗੀ ਹੈ। ਹੂੰ ਉਹੀ ਆ, ਖਾਣਾ ਤਾਂ ਬੰਦੇ ਨੇ ਆਪਣਾ ਆਪਣਾ ਹੈ ਨਾ।
ਹੋਰ ਕੀ।
ਦੁਨੀਆ ਦੇ ਉਹੀ ਕੁਛ ਵਾ, ਇਹਨੂੰ ਮੁੜਿਆ ਨਹੀਂ ਕੁਛ ਵੀ।
ਨਾ ਜੀ।
ਉੱਧਰ ਵੀ ਉਹੀ ਆ। ਫੜ
ਇਹਦਾ ਜਦੋਂ ਟੁੱਟਦੀ ਤਾਂ ਖੜਾਕਾ ਜਿਹਾ ਹੁੰਦਾ, ਉਹ ਬਹੁਤ ਸੋਹਣਾ ਲੱਗਦਾ।
ਆ
ਅਰੇ ਸ਼ਲਗਮ ਕਿੱਡਾ ਲੱਗਾ ਵਿੱਕੀ।
ਅੱਧਾ ਹੀ ਬਾਹਰ।
ਪੱਕ ਗਏ ਉਹ।
ਹੂੰ।
ਥੱਕ
ਲਓ ਜੀ, ਮੰਮੀ ਹੁਣੀ ਤਾਂ ਸਾਗ ਲਿਆ ਕੇ ਹੁਣ ਥੱਕ ਗਏ।
ਥੱਕ ਨਹੀਂ, ਗਰਮੀ ਆ ਗਈ, ਮੌਸਮ ਬਦਲ ਗਿਆ ਨਾ।
ਹੂੰ, ਪਸੀਨਾ ਆਉਂਦਾ।
ਫੇਰ ਵੀ ਸਹੀ ਹੈ, ਨਹੀਂ ਤਾਂ ਅੱਜ ਕੱਲ੍ਹ ਤਾਂ ਗਰਮੀ ਹੋ ਜਾਂਦੀ ਜ਼ਿਆਦਾ।
ਹੂੰ, ਬਿਲਕੁਲ।
ਵਧੀਆ, ਠੰਡ ਚਾਹੀਦੀ ਥੋੜੀ ਜਿਹੀ। ਅਸੀਂ ਮਿਲ ਗਏ ਨਿਆਣਿਆਂ ਨੂੰ।
ਚੰਗਾ ਪੁੱਤਰਾ, ਓਕੇ।
Okay, my class fellow.
ਪਹਿਲਾਂ ਕਲਾਸ ਦੇ ਵਿੱਚ ਨਾਮ।
ਹੋਰ ਤੇਰੀ ਮੰਮੀ ਬਹੁਤ ਨੱਚਦੀ ਹੁੰਦੀ ਸੀ ਤੇ ਵਿੱਚ। ਹਾਂ, ਤੈਨੂੰ ਕਿਹਨੇ ਦੱਸਿਆ?
ਮੰਮੀ ਨੇ।
ਹੂੰ ਤੇਰੀ ਤੇਰੀ ਮੰਮੀ ਨੱਚਦੀ ਵੀ ਬਹੁਤ ਹੁੰਦੀ ਸੀ, ਪਰ ਚੰਗੀ ਵੀ ਹੈ ਤੇਰੀ ਮੰਮੀ ਬਹੁਤ। ਤੇਰੀ ਮੰਮੀ ਨਾਲ ਮੇਰੀ ਤਾਂ ਬਹੁਤ ਬਣਦੀ ਸੀ, ਬਾਕੀ ਮੈਨੂੰ ਪਤਾ ਨਹੀਂ।
ਓ ਚਲੋ।
ਮੰਮੀ ਮੈਨੂੰ ਨਾ ਵੀ ਮੇਰੀ ਬਣਾਈ।
ਆਹੋ, ਚਲੋ ਚਲੋ।
ਇਹਨੂੰ ਫੜ ਲਿਆ।
ਮੈਨੂੰ ਤਾਂ ਨਹੀਂ ਬਣਾਈ ਹੋਣੀ ਕਿ ਚੱਲੀ ਆ ਸਾਗ ਲੈ ਕੇ।
ਲਓ ਜੀ, ਫਰੈਂਡ ਕੀ ਫਰੈਂਡ,
ਠੀਕ ਹੈ। ਹਾਂ,
ਹਾਂ,
ਆਪਣੀ ਵੀ ਫਰੈਂਡ।
ਆਪਣੀ ਵੀ
ਆਪਣੀ
ਹੂੰ, ਠੀਕ ਆ।
ਫਰੈਂਡ ਸਾਗ ਤੋੜਨ ਵਾਲੀ ਆ।
ਹਾਏ ਹਾਏ, ਉਹ ਤਾਂ ਬਹਾਨੇ ਆ।
ਏਦਾਂ ਨੀ।
ਉਹ ਬਹਾਨੇ ਹਨਾ।
ਹੂੰ,
ਸਹੀ ਹੈ, ਸਹੀ। ਆ ਜਿਓ ਹੁਣ ਕਿਸੇ ਦਿਨ।
ਹੁਣ ਤੇਰੀ ਵਿੱਕੀ ਵਾਰੀ ਆਣਾ ਵਾ।
ਆਉਂਗੀ। ਓਕੇ, ਦੱਸ ਦੇ ਸਾਰਿਆਂ ਨੂੰ ਮੇਰਾ ਨਾਂ।
ਆ ਫੇਰ ਨਾ ਕੀ ਦੱਸਿਆ ਵਿੱਕੀ, ਵਿੱਕੀ, ਵਿੱਕੀ।
ਹਾਂ, ਸਹੀ ਹੈ, ਸਹੀ ਹੈ।
ਇਹ ਮੈਂ ਹੁਣ ਤੈਨੂੰ ਸੁਖਵਿੰਦਰ ਦਾ ਕਹਿਣੇ ਵਾਲੀ ਹੈ ਨਹੀਂ, ਇਹ ਵੀ ਚੱਕ ਲਊਂਗੀ ਤੂੰ।
ਠੀਕ ਹੈ ਜੀ। ਹੂੰ, ਠੀਕ ਹੈ ਜੀ, ਇਹ ਛੋਟਾ ਨਾਮ ਪਿਆਰ ਦਾ ਹੁੰਦਾ।
ਹਾਂ, ਬਿਲਕੁਲ।
ਚਲੋ ਮੇਰੀ ਭੈਣ ਨਾ ਕਰ ਲਾ ਹੁਣ ਤੂੰ ਵੀ ਕੰਮ,
ਠੀਕ ਹੈ ਜੀ, ਬਾਏ ਬਾਏ।
ਓਕੇ ਜੀ, ਓਕੇ, bye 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 bye
ਫੇਰ ਮਿਲਾਂਗੇ। ਹੂੰ,
ਆ ਜਾਓ, ਆ ਜਾਓ ਘਰੇ, ਚਾਹ ਦੇਵਾਂ ਬਣਾ ਕੇ।
bye. Thank you ਜੀ ਸਾਨੂੰ ਮਿਲਣ ਲਈ।
ਆ ਜਾ ਬਸ ਫਿਰ ਦਸ ਮਿੰਟ।
ਦੇਖੋ ਜੀ, ਸਹੇਲੀਆਂ ਹੁਣ ਤਾਂ ਇੱਦਾਂ ਦੀਆਂ ਹੋਣ ਜਿਹੜੀਆਂ ਇੱਥੇ ਤੱਕ ਮਿਲਦੀਆਂ ਵਰਤਦੀਆਂ ਆ।
ਹਾਂ, ਹੋਰ
ਕਿਹੜੇ ਸਮਿਆਂ ਦੇ ਸਕੂਲ ਛੱਡੇ ਹੋ ਅਸੀਂ।
ਸਾਡੇ ਉਹ ਸਹੀ ਗੱਲ।
ਹੂੰ, ਇੱਦਾਂ ਹੀ ਆ।
ਇਹ ਤਾਂ ਮੈਂ ਕਹਿੰਦੀ ਗੁਰਜੀਤ ਦਾ ਭਲਾ ਹੋਵੇ ਜਿਹਨੇ ਨੰਬਰ ਦਿੱਤਾ ਤੇਰਾ।
ਹਾਂ, ਸਹੀ ਆ, ਉਹੀ ਆ, ਕੋਈ ਬਹਾਨਾ ਮਿਲ ਜਾਂਦਾ ਮਿਲ ਮਿਲਾਪ ਦਾ। ਹੂੰ,
ਚੰਗਾ ਵਿੱਕੀ, ਹੁਣ ਮੁੜ ਜੇ ਮੈਂ ਤਾਂ ਖਰੀ ਗੱਲ ਆ।
ਓਕੇ, ਬਾਏ।
ਚਲੋ ਚਲੋ, ਠੀਕ।
ਠੀਕ ਹੈ, ਕਿਸੇ ਦਿਨ ਮੈਨੂੰ ਵੀ ਸਿਖਾਲਦਾ ਹੀ। ਗਾਉਣਾ ਵਜਾਉਣਾ ਤਾਂ ਬਥੇਰਾ ਆ ਗਿਆ, ਆਹ ਕੰਮ ਨਹੀਂ ਆਇਆ।
ਆ ਵੀ ਆ ਜਾਣਾ।
ਹੂੰ
ਆ ਜਾਣਾ, ਆ ਜਾਣਾ, ਥੋੜਾ ਜਿਹਾ ਉੱਤੇ ਹੀ ਹੁੰਦਾ, ਆ ਜਾਂਦੀ ਹੁੰਦੀ ਹੈ।
ਹੂੰ,
ਚੰਗਾ ਵਿੱਕੀ,
ਬਾਏ ਬਾਏ।
ਮੰਮਾ ਚੱਲ ਗਈ ਮਾਸੀ?
ਹੋਰ ਦੇਖ ਲਾ, ਆਹ ਘੰਟੇ ਦੋ ਘੰਟੇ ਕਿੰਨੀ ਰੌਣਕ ਲਾ ਗਈਆਂ ਨਾ।
ਸਾਡੇ ਲਈ ਵੀ ਰੌਣਕ ਲੱਗ ਗਈ।
ਲੈ ਤਾਂ ਦੱਸ, ਮੈਂ ਮੈਂ
ਮਾਸੀ ਨੂੰ ਕਿਹਾ ਕਰੇ ਇੰਨਾ ਨਾ ਕਰਿਆ ਕਰੇ, ਵਿਚਾਰੀ ਜਦੋਂ ਹੀ ਆਂਦੀ ਆ।
ਆਹ ਮੇਰੀ ਸਹੇਲੀ ਤੇ ਨਿਆਣਿਆਂ ਦਾ ਨਜ਼ਾਰੇ।
ਹੋਰ।
ਉਹ ਜਦੋਂ ਹੀ ਉਹਦੀ ਅੱਗੇ ਲੈ ਕੇ ਆਉਂਦੀ ਆ ਉਹਨੂੰ, ਮੈਂ ਕਿਹਾ ਨਾ ਏਦਾਂ ਕਰਿਆ ਕਰ ਨਾ। ਚਲੋ ਮਾਸੀ ਆ ਤੁਹਾਡੀ, ਫੇਰ ਕੀ ਹੋਇਆ, ਚਾਅ ਨਾਲ ਲੈ ਕੇ ਆਉਂਦੀ ਆ। ਐਸ਼ ਕਰੋ ਮੇਰੇ ਸਿਰ ਤੇ, ਮੇਰੀ ਸਹੇਲੀਆਂ ਦੇ ਸਿਰ ਤੇ। ਠੀਕ ਆ, ਚੱਲ ਹੁਣ ਤੂੰ ਕਹਿ।
ਦੇਖੋ ਜੀ,
ਹਾਂ,
ਦੇਖੋ ਜੀ, ਮੰਮੀ ਦੀਆਂ ਕਲਾਸ ਫੈਲੋ, ਮੰਮੀ ਦੀਆਂ ਫਰੈਂਡਸ ਹਾਲੇ ਤੱਕ ਮੰਮੀ ਨਾਲ ਇੰਨਾ ਪਿਆਰ ਕਰਦੇ ਆ।
ਇੱਦਾਂ ਹੀ ਆ,
ਬਹੁਤ ਕਿਸਮਤ ਵਾਲੇ ਆ ਸਾਡੀ ਮੰਮੀ।
ਇੱਦਾਂ ਹੀ ਆ। ਸਹੀ ਗੱਲ ਹੈ, ਦੋਸਤੀ ਕਿਸਮਤ ਵਾਲਿਆਂ ਨੂੰ ਮਿਲਦੀ ਆ। ਬਹੁਤ ਵਧੀਆ ਆ। ਕੱਲ੍ਹ ਜਿਸਲੇ ਮੈਂ ਆਪਣੇ ਪਸ਼ੂ ਚੋਂਦੀ ਸੀਗੀ, ਉਸਲੇ ਫੋਨ ਆਇਆ ਸੀਗਾ ਵੀ ਕਹਿੰਦੀ ਅਸੀਂ ਕੱਲ੍ਹ ਨੂੰ ਆਵਾਂਗੇ, ਤੇ ਮੈਨੂੰ ਉਡੀਕ ਵੀ ਸੀਗੀ ਆਉਣ ਦੀ, ਬਹੁਤ ਖੁਸ਼ੀ ਹੋਈ ਮੈਨੂੰ। ਇੱਦਾਂ ਵੀ ਜਦੋਂ ਵੀ ਤੁਹਾਨੂੰ ਕੋਈ ਇੱਦਾਂ ਆਪਣਾ ਪੁਰਾਣੀ ਸਹੇਲੀ ਮਿਲਦੀ ਹੈ ਤਾਂ ਉਹਨੂੰ ਮਿਲਿਆ ਵਰਤਿਆ ਕਰੋ। ਅਸੀਂ ਸਾਰਾ ਦਿਨ ਆਪਣੇ ਕੰਮ ਘਰ ਦੇ ਕੰਮ ਕਾਰ ਦੇ ਰੁਝੇਵੇਂ 'ਚ ਰੁੱਝੇ ਰਹੀਦਾ ਆ, ਅਤੇ ਇੱਕ ਦੋਸਤੀ ਐਸਾ ਰਿਸ਼ਤਾ ਆ ਜਿਹਦੇ ਨਾਲ ਅਸੀਂ ਆਪਣੀਆਂ ਸਾਰੀਆਂ ਗੱਲਾਂ ਆਪਣੀਆਂ ਸਾਂਝੀਆਂ ਕਰ ਲੈਂਦੇ ਹਾਂ, ਦੁੱਖ ਸੁੱਖ, ਘਰ ਦੀਆਂ ਗੱਲਾਂ, ਅਤੇ ਵਧੀਆ ਲੱਗਦਾ ਆ ਆਪਣੀਆਂ ਸਹੇਲੀਆਂ ਨੂੰ ਮਿਲ ਕੇ। ਠੀਕ ਆ, ਉਹ ਵੀ ਖੁਸ਼, ਅਸੀਂ ਵੀ ਖੁਸ਼। ਹੁਣ ਉਹ ਕਹਿੰਦੀ ਤੇਰੀ ਵਾਰੀ ਆ, ਹੁਣ ਦੇਖਾਂਗੇ ਕਿਸੇ ਨੂੰ, ਸਾਡਾ ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ। ਜੀਅ ਤਾਂ ਬਹੁਤ ਕਰਦਾ ਜਾਣ ਨੂੰ, ਜਾਵਾਂਗੇ ਕਿਸੇ ਵੇਲੇ। ਹੁਣ ਆਹ ਇੱਕੋ ਵਾਰ ਨਾ ਸਮਾਨ ਦੇ ਫੱਟੇ ਚੱਕ ਦਿਓ। ਮੈਂ ਕਹਿੰਦੀ ਖਾ ਵੀ ਲੈ ਇੱਕ ਦੋ ਪੈਕਟ ਨਾ ਲੇਜ਼ ਦੇ।
ਇੱਕ ਹੀ ਖਾਧਾ ਹੱਲੇ ਤਾਂ।
ਹਮ, ਚਲੋ
ਚਲੋ ਜੀ, ਕਰਦੇ ਹਾਂ ਅਸੀਂ ਬਲੌਗ ਦੀ ਐਂਡਿੰਗ।
ਠੀਕ ਹੈ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਤੇ ਤੁਸੀਂ ਵੀ ਆਪਣੀਆਂ ਸਹੇਲੀਆਂ ਨੂੰ ਜਿੱਥੇ ਵੀ ਨਵੀਆਂ ਨਵੀਆਂ ਨਹੀਂ ਪੁਰਾਣੀਆਂ ਸਹੇਲੀਆਂ ਮਿਲਦੀਆਂ, ਉਹਨਾਂ ਨੂੰ ਮਿਲਿਆ ਕਰੋ, ਵਧੀਆ ਲੱਗਦਾ ਆਪਣੇ ਪੁਰਾਣੀਆਂ ਸਹੇਲੀਆਂ ਨੂੰ ਮਿਲ ਕੇ, ਆਪਣੇ ਪੁਰਾਣੇ ਦਿਨ ਯਾਦ ਆ ਜਾਂਦੇ। ਹੁਣ ਜਦੋਂ ਸਾਗ ਤੋੜਦੇ ਸੀ ਉਦੋਂ ਵੀ ਕਹਿੰਦੀ ਸੀ, ਕਹਿੰਦੀ ਮੇਰਾ ਜੀ ਕਰਦਾ ਸੀ ਫੇਰ ਦੁਬਾਰਾ ਸਕੂਲ 'ਚ ਪੜ੍ਹੀਏ। ਮੈਂ ਕਿਹਾ ਇੱਦਾਂ ਹੀ ਆ, ਜਦੋਂ ਅਸੀਂ ਕਦੀ ਸਕੂਲ ਦੇ ਮੋਹਰ ਦੀ ਲੰਘੀਏ ਉਦੋਂ ਬਹੁਤ ਪੁਰਾਣੀਆਂ ਗੱਲਾਂ ਯਾਦ ਆਉਂਦੀਆਂ ਆ, ਅਤੇ ਵਧੀਆ ਲੱਗਦਾ ਆ ਆਪਣੀਆਂ ਸਹੇਲੀਆਂ ਨੂੰ ਮਿਲ ਕੇ, ਪੁਰਾਣੀਆਂ ਗੱਲਾਂ ਯਾਦ ਆ ਜਾਂਦੀਆਂ, ਪੁਰਾਣੇ ਦਿਨ ਯਾਦ ਆ ਜਾਂਦੇ ਆ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ। ਅਤੇ ਵਧੀਆ ਗੱਲ ਹੈ, ਜਿੱਥੇ ਵੀ ਤੁਹਾਨੂੰ ਸਹੇਲੀਆਂ ਮਿਲਦੀਆਂ ਮਿਲਿਆ ਕਰੋ, ਆਪਣੀਆਂ ਗੱਲਾਂ ਕਰਿਆ ਕਰੋ। ਅਤੇ ਠੀਕ ਹੈ ਜੀ, ਮਿਲਦੇ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ, ਅਤੇ ਪਰਮਾਤਮਾ ਕਰੇ ਤੁਹਾਨੂੰ ਵੀ ਤੁਹਾਡੀਆਂ ਵਧੀਆ ਵਧੀਆ ਪੁਰਾਣੀਆਂ ਸਹੇਲੀਆਂ ਦੋਸਤ ਮਿਲਦੇ ਰਹਿਣ। Thank you ਜੀ ਵੀਡੀਓ ਦੇਖਣ ਲਈ, ਹੱਸਦੇ ਵਸਦੇ ਰਹੋ ਜੀ।